ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਮੰਨੇ ਕੋਲ ਪਹੁੰਚ ਚੁੱਕੇ ਆ, ਪਿੰਡ ਮਾਣੋਚਹਿਲ, ਜ਼ਿਲ੍ਹਾ ਤਰਨ ਤੋਂ ਪੈਂਦਾ ਜੀ, ਤਹਿਸੀਲ ਵੀ ਤਰਨ ਤੋਂ ਪੈਂਦੀ ਆ। ਘੱਟੋ ਘੱਟ 14-15 ਦੇ ਲਗਭਗ ਮਈਆਂ ਵਿਖਾਣੀਆਂ, ਪਰ ਮਈਆਂ ਕਰੀਆਂ ਵੱਡੀਆਂ ਮਈਆਂ ਜੀ ਸਾਰੀਆਂ, ਕੋਈ 18-20 ਕਿਲੋ ਵਾਲੀਆਂ। ਤੇ ਭਾਅ ਵੀ ਵੇਖਿਆ ਜੇ, ਬਿਲਕੁਲ ਛੋਟੇ ਛੋਟੇ ਭਾਅ ਹੋਣੇ ਆ। ਤੇ ਬਾਕੀ ਆਪਾਂ ਬਾਈ ਜੀ ਹੁਣਾਂ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ ਠੀਕ ਠਾਕ ਜੀ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂ, ਧੰਨਵਾਦ ਧੰਨਵਾਦ, ਤੁਹਾਡੇ ਘਰੇ ਆਇਆ ਜੀ ਆਇਆਂ ਨੂੰ।
ਚਲੋ ਹੋਰ ਸੁਣਾਓ ਜੀ।
ਬਸ ਵਧੀਆ ਸੰਦੀਪ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਹਾਂ ਤਾਂ ਕਹਿੰਦੇ ਐਂਡ ਕਰਾਇਆ ਵਾ ਸਾਰਾ ਜੀ।
ਹਾਂਜੀ, ਆ ਸਾਰਾ ਹੀ ਮਾਲ ਹਰਿਆਣੇ ਦਾ, ਚੁਣ ਚੁਣ ਕੇ ਲਈਆਂ, ਸਿੰਗੀਆਂ ਸੁੰਗੀਆਂ ਕੁਆਲਟੀਆਂ ਵੇਖੋ ਨਾਲੇ।
ਹਾਂ ਹਾਂ, ਸਾਰੀਆਂ ਘਰ ਦੀਆਂ ਮਈਆਂ ਤੁਹਾਡੇ ਕੋਲ ਵਾਹਵਾ ਵੇਖਦਾ।
ਘਰ ਦੀਆਂ ਮਾਲ ਵੀ ਹਾਂਜੀ ਬਹੁਤ ਸੂਇਆ ਸਾਰਾ ਮਾਲ ਹੁਣ 70-80 ਮਈਆਂ।
ਭਾਅ ਭੂ ਫਿਰ ਕਿਵੇਂ ਰੱਖਣਾ ਫਿਰ? ਜੈ ਜੀ ਛੋਟਾ ਹੀ ਭਾਅ ਚੱਲਣਾ ਹਨਾ।
ਭਾ ਜਾਇਜ਼ ਹੀ ਆ, 1,20,000 ਤੋਂ ਲੈ ਕੇ ਟੌਪ ਕਲਾਸ ਦੇ 2.5 ਲੱਖ ਤੱਕ ਜੀ
ਲਓ ਜੀ, 1,20,000 ਤੋਂ ਲੈ ਕੇ ਤੇ 2.5 ਲੱਖ ਤੱਕ। ਮੈਂ ਕਰੀ ਸ਼ੰਭੂ ਇੱਕ ਦਿਖਾ ਦੇ ਕਰੀ, ਬਹੁਤ ਵੱਡੀਆਂ ਮਈਆਂ ਵਾ, ਕੁਆਲਿਟੀ ਵਾਲੀਆਂ।
ਸਾਰੀਆਂ ਝੋਟੀ। ਹਾਂ
ਕਰੀ ਸ਼ੁਰੂ ਫਿਰ ਜੀ, ਕਿੱਧਰੋਂ ਲੱਗੀ ਫਿਰ?
ਹਾਂਜੀ, ਚਲੋ ਜੀ ਇਧਰੋਂ ਲੱਗ ਪੈਨੇ।
ਆ ਜਾਓ ਆ ਜਾਓ ਜੀ, ਆ ਜਾਓ।
ਆ ਲੈ ਪੁੱਤਰ, ਆ ਖੋਲ।
ਬਾਈ ਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀ ਤਾਜੀ ਸੀ ਸੰਦੀਪ ਪਰਸੋਂ ਦੀ।
ਸਾਰੀਆਂ ਲੈ ਮੀਣੀ ਮੀਣੀ ਖੋਲੋ ਜੀ, ਮੀਣੀ ਖੋਲੋ।
ਵੱਡੀ ਮੈਂ ਖੋਲਾ ਛੜਾ ਕੱਢ ਸੀ ਵੀ ਆ ਮੜਾ ਜਾ ਆ ਖੋਲ ਧਿਆਨ ਨਾਲ।
ਲੈ ਮੀਣੀ ਮੈਂ ਵਿਖਾਣ ਲੱਗੇ ਆ। ਤਾਂ ਇਸ ਟਾਈਮ ਤਿਆਰ ਆ
ਐ ਸੰਦੀਪ ਜੀ 17-18 ਕਿਲੋ ਤੋਂ ਤਿਆਰ ਮੌਕੇ ਤੇ।
17-18 ਕੋਲ ਤਿਆਰ ਆ ਪੂਰਾ ਹੈ।
ਹਾਂਜੀ, ਕੱਟੀ ਮਗਰ, ਦੂਜਾ ਸੂਆ, ਦੂਜਾ ਇੱਕ ਹਿਲਦਾ ਜੇ।
ਦੂਜਾ ਸੂਆ, ਸਿੰਗ ਹਿਲਦੇ ਦੋਵੇਂ ਦੂਰੋਂ। ਲਓ ਜੀ, ਬਹੁਤ ਵੱਡੀ ਮੈਂ ਵਾ ਮੀਣੀ, ਤੋਰ ਉਧਰ ਨੂੰ ਬਾਹਰ ਨੂੰ ਕੱਢ ਲਓ। ਤੇ ਸਾਰਾ ਮਾਲ ਹੀ ਹਰਿਆਣੇ ਦਾ। ਸ਼ੰਭੂ ਇੱਕ ਵਾਰੀ ਲੇਵਾ ਲੋਵਾ ਦਿਖਾ ਦੇ। ਬਾਈ ਜੀ ਕਿੰਨਾ ਦੁੱਧ ਇਸ ਟਾਈਮ ਤਿਆਰ? ਬਿਲਕੁਲ 16-17 ਕਿਲੋ ਇਸ ਟਾਈਮ ਤੋਂ ਤਿਆਰ ਆ ਤੇ ਵੱਡੀਆਂ ਮਈਆਂ ਪੂਰੀਆਂ।
16-17 ਕਿਲੋ ਸੰਦੀਪ ਜੀ ਪੱਕਾ ਨੈਟ ਤਿਆਰ ਸਰ। ਹਾਂਜੀ ਹਾਂਜੀ,
ਆਜੋ ਜੀ ਆਜੋ, ਲਿਆਓ ਕਰਾਂ ਦੀ ਚੁਆਈ ਜੂਈ ਤੇ ਫਿਰ ਬਸ
ਮੈਂ ਨਲਕਾ ਹੀ ਆ ਜੀ, ਚਵਾ ਇੱਕ ਨੰਬਰ ਜੇ, ਕਿ ਮੈਂ ਦਾ ਵੀ ਕਟਰੀ ਨਹੀਂ ਹੈਗੀ, ਮੈਂ ਰੂ ਵਰਗੀਆਂ ਪੋਲੀਆਂ ਸਾਰੀਆਂ ਹੀ।
ਬਸ ਠੀਕ ਆ। ਲਓ ਜੀ ਆਜੋ ਆਜੋ, ਮਾੜਾ ਥੋੜਾ ਘੱਪਦੀਆਂ ਮਈਆਂ ਬਿਲਕੁਲ ਸਮਝ ਲਓ ਹਜੇ ਉਤਰੀਆਂ ਹੀ ਆ, ਕੱਲ ਆ ਗਏ।
ਹਾਂਜੀ ਹਾਂਜੀ, ਕੱਲ ਹੀ ਆਏ ਮਾਲ ਸੰਦੀਪ ਜੀ,
ਹਾਂ ਵਾਹ, ਮੈਂ ਹੀ ਬੜੀ ਵੱਡੀ ਹੈ ਜੀ। ਹਾਂ ਬਿਲਕੁਲ ਜੀ ਬਿਲਕੁਲ, ਵਾਹ ਜੀ।
ਬਹੁਤ ਵੱਡੀ ਝੋਟੀ।
ਜਿਨ੍ਹਾਂ ਨੇ ਮਈਆਂ ਆਈਆਂ ਉਹ ਵੀ ਬਾਈ ਹੁਣੇ ਆ ਕੇ ਬੈਠੇ, ਕੋਈ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ,
ਤੇ ਵਿਖਾ ਦੇ ਸ਼ੰਭੂ ਕੇ ਨੇੜੇ ਹੋ ਕੇ। ਹਾਂਜੀ ਫਿਰ ਮੰਨਾ ਜੀ ਰੇਟ ਰੂਟ
ਇਹ ਰੇਟ ਤਾਂ ਦੱਸਿਆ 1,20,000 ਤੋਂ ਲੈ ਕੇ ਤੇ 2.5 ਲੱਖ ਤੱਕ ਵਿੱਚ।
ਇਹਦਾ ਰੇਟ ਕਰਨਾ, ਇਹ ਫੋਨ ਤੇ ਆਉਣਗੇ।
ਨਹੀਂ, ਸਾਰੇ ਫੋਨ ਤੇ ਹੋਣਗੇ ਤੇ ਹਾਂ ਹਾਂਜੀ, ਆਹ ਗੱਬਣ ਝੋਟੀ
ਚਲੋ ਅੱਛਾ, ਇਹਨੂੰ ਖੋਲੋ ਫਿਰ। ਇਹ ਕਿੰਨਾ ਟਾਈਮ ਲਊਗੀ ਜੀ ਇਹ?
ਲੈ ਜਾਓ ਸੰਦੀਪ ਜੀ, ਹਫਤਾ ਜੇ,
ਲਓ ਜੀ ਹਫਤਾ ਲੈ ਜਾਣਾ। ਜੈਡ ਬਲੈਕ ਝੋਟੀ ਆ ਤੇ ਇਹ ਵੀ ਵੇਖੋ ਮੈਂ ਕਦੇ ਨਹੀਂ, ਇਹ ਤੁਸੀਂ ਆਪ ਹੀ ਵੇਖੋ ਇਹ ਕਿੰਨੇ ਕੁ ਦੁੱਧ ਕਰਨਾ ਇਹਨਾਂ ਨੇ, ਨਸਲਾਂ ਬੋਲਦੀਆਂ।
ਬਹੁਤ ਚੰਗੀ ਇਲਾਕੇ ਦੀ ਝੋਟੀ।
ਹਾਂਜੀ ਹਾਂਜੀ, ਅੱਛਾ ਐਂ ਹੀ ਪਾਉਂਦੇ, ਕੋਈ ਮੂਹਰੇ ਮਾਰੇ ਨਹੀਂ ਪਾਉਂਦੇ ਹੈ ਜੀ। ਹਰ ਬਾਜੀ ਕਿੰਨਾ ਕਰ ਜੂ ਦੁੱਧ ਫਿਰ ਇਹ?
ਦੁੱਧ ਸੰਦੀਪ ਜੀ ਜਿਹੜੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਤਿਆਰੀ ਹੋਣ ਦੀ, ਮੈਂ 18 ਕਿਲੋ ਦੇਣਾ ਚਾਹੀਦਾ।
18 ਕੋਲ ਦੁੱਧ ਕਰਨਾ ਚਾਹੀਦਾ ਹਨਾ।
ਹਾਂ, ਬਾਕੀ ਗਰਮੀ ਹੈ, ਦੂਜਾ ਸੂਆ ਦੂਜਾ ਜੀ।
ਠੀਕ ਆ। ਦੂਜਾ ਸੂਆ ਸੂਣੀ ਆ ਨਾ।
ਕਿੰਨੇ ਟਾਈਮ ਲੈ ਜੂ ਜੀ?
ਮੈਂ ਨਾ ਹਫਤਾ ਲੈ ਲਊ ਸੰਦੀਪ ਜੀ ਇਹਦੇ।
ਇੱਕ ਹਫ਼ਤਾ ਲੈ ਜੂਗਾ।
ਹਾਂਜੀ, ਵਧੀਆ ਰਮਾਨ ਨਾਲ ਸੌਖੀ ਝੋਟੀ ਵਧੀਆ।
ਚਲੋ ਆ ਜਾਓ। ਇਹਦਾ ਫਿਰ ਮੁੱਲ
ਮੁੱਲ ਇਹਦਾ ਵੀ ਜਾਇਜ਼ ਹੀ ਆਊਗਾ, ਦੋ ਤੋਂ ਅੰਦਰ ਲਾਗੇ ਬੰਨੇ ਹੀ ਇਹਦਾ ਵੀ।
ਦੋ ਥੱਲੇ ਥੱਲੇ ਲੋ, ਮਤਲਬ 1,20,000 ਤੋਂ ਲੈ ਕੇ 2.5 ਲੱਖ ਤੱਕ ਆ।
ਹਾਂ, ਤੁਹਾਨੂੰ ਦੱਸਿਆ ਵੀ ਲੈ ਕੇ 1 ਲੱਖ 20 ਤੋਂ ਲੈ ਕੇ ਤੇ 2.5 ਲੱਖ ਤੱਕ। ਜਿਹੜਾ ਵੀਰ ਆ ਵੀਡੀਓ ਵੇਖ, ਸਾਰਿਆਂ ਨੂੰ ਕੱਲੀ ਕੱਲੀ ਦਿਖਾ ਦਿੰਦੇ, ਬਾਅਦ ਚ ਨਿੱਕੀ ਜਿਹੀ ਬਣਾ ਕੇ ਆਪਾਂ ਫਿਰ ਦੱਸ ਦਾਂਗੇ ਵੀਰ ਨੂੰ ਰੇਟ ਨੰਬਰ ਲਾ ਬਾਈ ਜੀ ਪੁੱਛੀ ਜਾਵੇ ਕਿਹੜੀ ਮਜ਼ਾ ਕਿਹੜਾ, ਆਪਾਂ ਦੱਸ ਦਾਂਗੇ ਜਾਇਜ਼।
ਹਾਂਜੀ ਬਾਬਾ ਠੀਕ ਆ, ਬਿਲਕੁਲ ਬਿਲਕੁਲ। ਇਹ ਹੁਣ 2 ਨੰਬਰ ਵਾਲੀ ਹੋ ਗਈ ਜੀ।
ਹਾਂ ਜਾਇਜ਼।
ਇੱਧਰੋਂ ਲੱਗੀ ਫਿਰ,
ਹਾਂਜੀ ਹਾਂਜੀ, ਇੱਧਰ। ਹਾਂਜੀ, ਇੱਧਰ ਆ ਜਾਓ, ਇੱਧਰ ਸੰਦੀਪ ਜੀ।
ਆ ਜਾਓ ਇੱਧਰ ਆ ਜਾਓ।
3 ਨੰਬਰ ਤੇ ਆਉਣਾ।
ਇਹ ਸੂਈ ਹੈ ਜੀ, ਇਹਨੂੰ ਕਿੰਨਾ ਟਾਈਮ ਹੋਇਆ?
ਇਹ ਵੀ ਸੂਈ ਸੰਦੀਪ ਜੀ। ਸੰਦੀਪ ਜੀ ਨੂੰ ਸੂਈ ਨੂੰ ਹੋ ਗਿਆ ਅੱਜ 14-15 ਦਿਨ ਹੋ ਗਏ ਹੋਣਗੇ ਸੂਈ ਨੂੰ।
ਦੁੱਧ ਬਾਈ ਇਸ ਟਾਈਮ ਤਿਆਰ ਕਿੰਨਾ?
ਐ ਤਾਂ ਹਜੇ ਦੁੱਧ ਪੱਕਾ ਦੁੱਧ 18-19 ਕਿਲੋ ਦੇ ਵਿੱਚ ਪੱਕਾ ਨੈਟ ਨੈਟ।
18-19 ਕਿਲੋ ਦੁੱਧ ਤਿਆਰ ਆ ਬਾਈ ਜੀ। ਬਾਈ ਜੀ ਇਹ ਵੀ ਆ ਜਾਓ, ਖੋਲੋ। ਲਓ ਜੀ, ਇਹ ਵੀ ਦੇਖੋ ਬਾਰੇ ਪਿੱਠ ਪੁੜਾ ਵੇਖੋ ਝੋਟੀ ਦਾ।
ਹਾਂ, ਕੱਢ ਸੰਦੀਪ, ਕੱਢ ਕੱਢ।
ਤੋਰ ਤੋਰ।
ਸਭ ਤੋਂ ਉੱਤੇ ਦੁੱਧ ਤੇ ਇਹੀ ਜਾਂਦੀ ਆ।
ਅੱਛਾ
ਹਾਂ, ਇਹ 15 ਦਿਨ ਸੂਈ ਕਰਕੇ
ਵੀ ਇਹਨਾਂ ਨੇ ਚਵਾਈਆਂ ਚੋਈਆਂ ਕੀਤੀਆਂ, ਅਕਸਰ ਦੁੱਧ ਦਾ ਕੰਮ ਆ ਨਾਲ ਇਹਨਾਂ ਦਾ।
ਮੈਂ ਆਪਾਂ ਨੇ ਮਾਲ ਰੱਖਿਆ ਘਰੇ ਵੀ।
ਤੇ ਆਹ ਹਾਂ ਚੰਬੋ ਦਿਖਾ ਗੋਲ ਪੀਸ ਵੇ,
ਸਰੀਰ ਚਮੜੀ ਵੇਖੋ ਕਿੱਦਾਂ ਦੀ ਮੈਂ ਦੀ।
ਆਹ ਦੇਖੋ ਜੀ ਕਰੇ। ਵਾਹ ਠੀਕ ਹੈ ਜੀ। ਫਿਰ ਬੱਚਾ ਮਰ ਗਈ ਆ ਕਿ ਬੱਚੇ ਬੁੱਚੇ ਵੇਖੀ ਜਾਏ ਜੀ।
ਕੱਟਾ ਦੇ ਮਗਰ ਕਾ ਸੰਦੀਪ ਜੀ, ਕੱਟਾ।
ਕੱਟਾ ਮਗਰ ਜੀ।
ਹਾਂਜੀ ਹਾਂਜੀ।
ਇਹ ਵਧੂਗਾ ਜੇ ਹੋਰ ਦੁੱਧ ਜੀ?
ਸੰਦੀਪ ਜੀ, ਜੇ ਤੇ ਪੂਰੀ ਫੁੱਲ ਸੇਵਾ ਕਰਦੇ 20 ਕਿਲੋ ਦੁੱਧ ਦੇ ਦੇਣਾ ਝੋਟੀ ਨੇ।
ਹਾਂ ਚਲੋ, ਖਾਂਦੀ ਘੱਟ ਅੱਜ ਤੁਹਾਨੂੰ ਪਤਾ ਤਾਂ ਕੱਲ੍ਹ ਹੀ ਉਤਰੀਆਂ ਮਈਆਂ।
ਹਾਂ, ਅਜੇ ਥੋੜਾ ਖਾਂਦੀ ਘੱਟ ਆ, ਪਰ ਸਾਰੀਆਂ ਮਾਲ ਨੂੰ ਤਿਆਰੀ ਸਭ ਤੋਂ ਜ਼ਿਆਦਾ ਇਹਨੇ ਵਧੀਆ ਕੀਤੀ, ਕਿਉਂ ਤਾਂ ਅੱਜ 15 ਸੂਈ ਤੇ ਹੋ ਗਏ ਮੱਝ ਨੂੰ।
ਅੱਛਾ ਜੀ ਠੀਕ ਆ ਠੀਕ ਆ। ਆ ਜਾਓ ਜੀ, ਆ ਜਾਓ ਆ ਜਾਓ। ਇਹ ਆ ਗਈ 3 ਨੰਬਰ ਆ ਗਈ ਜੀ।
ਹਾਂ ਜੀ, 3 ਨੰਬਰ, 3 ਨੰਬਰ।
ਲਓ ਜੀ 3 ਨੰਬਰ ਝੋਟੀ ਆ। ਇਹਦਾ ਬਾਅਦ ਮੁੱਲ ਮੁੱਲ ਕਰ ਲਿਆ ਜੀ। ਤੇ ਬਾਈ ਨੇ ਦੱਸ ਹੀ ਦਿੱਤਾ ਵਾ 1.20 ਤੋਂ ਲੈ ਕੇ 2.5 ਲੱਖ ਤੱਕ, 2.5 ਲੱਖ ਤੋਂ ਉੱਪਰ ਕੋਈ ਵੀ ਹੈ ਨਹੀਂ। ਚਲੋ ਇੱਧਰ ਆ ਜਾਓ ਫਿਰ ਹੁਣ। ਤੇ ਆਹ ਜੀ ਫਿਰ
ਸੰਦੀਪ ਜੀ, ਅਸਲ 15-16 ਕਿਲੋ ਦੁੱਧ ਸੂਈ ਨੂੰ ਅੱਜ 20 ਦਿਨ ਹੋ ਗਏ ਇਹਨੂੰ।
ਇਹਦੇ ਤੋਂ
ਆਹ ਬੱਚਾ ਇਹਦਾ।
15-16 ਕਿਲੋ ਤਿਆਰ ਹੈ ਜੀ।
ਹਾਂ ਹਾਂਜੀ, ਪੱਕਾ ਨੈਟ ਤੇ ਚੋਣ ਏਡੀਆਂ ਜੇ, ਚੋਣ ਕਿਸੇ ਮੈਂ ਦੀ ਵੀ ਨਹੀਂ ਮਾੜੀ ਜੇ, ਐ ਪੋਲੀਆਂ ਰੂ ਵਰਗੀਆਂ।
ਠੀਕ ਆ। ਇਹ ਵੀ ਖੋਲੋ ਵੀਰ ਜੀ, ਇਹ ਵੀ ਖੋਲੋ।
ਕੱਢੀ ਬਾਹਰ ਬੱਚਾ ਕੱਢ।
ਲਓ ਜੀ ਦੂਜਾ ਸੂਆ ਹੈ ਜੀ।
ਇਹ ਦੂਜਾ ਸੂਆ ਸੰਦੀਪ, ਦੂਜਾ ਸੂਆ।
ਲਓ ਜੀ ਦੂਜਾ ਸੂਆ ਝੋਟੀ, ਮਾੜਾ ਮੂੰਹ ਮਾ ਦਿਖਾ ਰਿਹਾ ਚੰਗੀ ਤਰ੍ਹਾਂ।
ਮੈਂ ਨਾ ਪੂਰੀ ਐਨ ਬਰੀਕ ਪੂਰੀ ਕੇ ਸਿੰਘ ਕੁਆਲਿਟੀ, ਸਿੰਗਲ ਹੱਡੀ, ਪੂਛ ਜੈਡ ਬਲੈਕ ਦੇ ਐ ਪਤਲੀ।
ਹਾਂ ਚਲੋ ਤੋਰ ਲਓ ਹੁਣ। ਲੈ ਸ਼ੰਭੂ ਦਿਖਾ ਸਿੰਗਲ ਹੱਡੀ, ਇਹ ਆ ਚੈੱਕ ਕਰੋ ਕਰਾਂ। ਨਹੀਂ ਠੀਕ ਹੈ ਜੀ। ਫਿਰ ਬੱਚਾ ਮਗਰ ਬਾਜੀ?
ਚਵਾ ਕੱਟਾ ਜੇ ਮਗਰ ਸੰਦੀਪ ਜੀ।
ਅੱਛਾ ਇਹਦੇ ਮਗਰ ਘਾਟਾ ਵਾ।
ਚਵਾ ਮੱਛੀ ਮੋਟਰ ਵਾਲੇ ਭਾਵੇਂ ਨਿਗਾਹ 5 ਸਾਲ ਦਾ ਬੱਚਾ ਚੋਲੇ, ਇਹ ਨਾ ਪੋਲਾ ਮੀਂਹ ਦਾ ਚਵਾ।
ਅੱਛਾ ਵਾਹ ਜੀ। ਹੁਣ ਇਸ ਟਾਈਮ 15 ਕਿਲੋ ਦੁੱਧ ਹੈਗਾ ਤਿਆਰ ਜੀ।
ਲੈ ਲੈ ਪੱਕਾ ਜੀ, ਪੱਕਾ ਸੰਦੀਪ ਜੀ, ਪੱਕਾ।
ਆ ਜਾਓ ਵੀਰ ਜੀ ਆ ਜਾਓ।
ਜਿਹੜਾ ਮਰਜ਼ੀ ਵੀ ਦੋ ਡੰਗ ਚੋਕੇ, ਤਿੰਨ ਖੜੇ ਆਪ ਤਸੱਲੀ ਕਰਕੇ, ਚਾਰ ਕਰੇ।
ਬਿਲਕੁਲ ਠੀਕ ਆ ਠੀਕ ਆ ਠੀਕ ਆ।
ਖਾਣ ਪੀਣ ਰੋਟੀ ਪਾਣੀ ਦਵਾਂਗੇ, ਰਵਾਂ ਬਵਾਂਗੇ, ਜੋ ਅਸੀਂ ਖਾਵਾਂਗੇ ਉਹ ਅਗਲੇ ਨੂੰ ਦਵਾਂਗੇ।
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ ਬਿਲਕੁਲ। ਆ ਜਾਓ ਜੀ ਆ ਜਾਓ। ਇਹ 4 ਨੰਬਰ ਆ ਗਈ ਜੀ, 4 ਨੰਬਰ ਆ ਗਈ ਹੈ ਜੀ।
ਹਾਂਜੀ, 4 ਨੰਬਰ ਤੇ ਆ ਆਸ ਦੀ ਫੜ ਸੇ ਕੱਢੀ ਜਾ ਮਿੰਟੋ ਮਿੰਟ ਮਈਆਂ ਟਾਈਮ ਚੱਲ।
ਮੁੱਲ ਮੁੱਲ ਫੋਨ ਤੇ ਕਰ ਲਏ ਸਾਰੇ। ਆ ਜਾਓ ਇੱਧਰ ਆ ਜਾਓ। ਮੈਂ ਖੋਲੀ ਚਲੋ ਵੀਰ ਜੀ, ਕਿਉਂ ਫਿਰ ਤੁਹਾਨੂੰ ਪਤਾ ਵੀਡੀਓ ਲੰਮੀ ਪਾਈਆਂ ਮਈਆਂ ਜ਼ਿਆਦੇ ਆ। ਖੋਲੀ ਚਲੋ। 4 ਨੰਬਰ ਖੋਲ ਲਓ ਕਰਾਂ ਦੀ। ਲਓ ਜੀ ਇਹ ਬਾਈ ਜੀ
ਸੰਦੀਪ ਜੀ, ਇਹ ਵੀ 15 ਦਿਨ ਸੂਈ ਦੇ ਥੱਲੇ ਵੀ 14 ਕਿਲੋ ਦੁੱਧ ਹੁਣ ਪੱਕਾ ਰਾਡੀ ਤਿਆਰ ਹੋ ਗਿਆ।
15 ਨੂੰ ਸੂਈ ਹੈ, ਚੋਰਾਂ ਕੋਲ ਇਸ ਟਾਈਮ ਤਿਆਰ ਆ।
ਹਾਂ ਹਾਂ,
ਪਰ ਵੱਡੀਆਂ ਝੋਟੀਆਂ, ਨਿੱਕੀ ਝੋਟੀ ਕੋਈ ਵੀ ਜੇ ਨਿੱਕੀ ਝੋਟੀ ਹੋਊਗੀ ਦੱਸ ਦਾਂਗੇ।
ਸਾਰੀਆਂ ਚੰਗੀਆਂ ਚੋਣ ਇੱਕ ਨੰਬਰ।
ਚਲੋ ਲੈ ਚਲੋ ਇਹਨੂੰ ਵੀ। ਬੱਚਾ ਬੁੱਚਾ ਜੀ ਇਹਦੇ ਮਗਰ, ਕੱਟਾ ਮਗਰ ਆ ਗਿਆ ਜੀ ਇਹਦੇ।
14 14 ਮਗਰ ਇਹਦਾ ਵਿੱਚ ਕੱਟਾ ਸੰਦੀਪ ਜੀ। 14-15 ਕਿਲੋ ਤਾਂ ਐਂ ਪੱਕਾ ਵਧੀਆ ਨੈਟ ਤਿਆਰ ਥੱਲੇ ਹੁਣ ਇਹਦੇ ਹੈਗਾ ਮੌਕੇ ਤੇ।
ਠੀਕ ਆ।
ਹਾਂ, ਆਹ ਕੱਢ ਝੋਟੀ ਵੱਡੀ।
ਆ ਜਾਓ ਵੀਰ ਜੀ ਆ ਜਾਓ, ਆ ਜਾਓ ਲਿਆਓ।
ਇਹ ਕਿੰਨਵਾਂ ਨੰਬਰ ਹੈ? ਚਾਰ ਪੰਜਵਾਂ ਨੰਬਰ ਆ ਗਈ।
ਹਾਂਜੀ, ਪੰਜਵਾਂ ਨੰਬਰ ਤੇ।
ਇਹ ਪੰਜਵਾਂ ਨੰਬਰ ਝੋਟੀ ਆ ਗਈ ਜੀ। ਆ ਜਾਓ, ਹੁਣ ਕੱਢਣ ਲੱਗੇ ਛੇਵਾਂ ਨੰਬਰ। ਬੰਦ ਹੋ ਜੀ ਸ਼ੰਭੂ, ਇੱਕ ਲੇਵਲ ਉਹ ਫਿਰ ਚੰਗੀ ਤਰ੍ਹਾਂ ਦਿਖਾ ਦੇ।
ਸਿਆ ਉਹਨੂੰ ਫੜ ਲਾ, ਮੈਂ ਫੜ ਲਾ ਵੱਡੀ।
ਇੱਕ ਮਿੰਟ ਹੋ ਜਾਓ, ਮਾੜਾ ਲੇਵਲ ਉਹ ਚੈੱਕ ਕਰਾ ਦਿਓ, ਮਾੜਾ ਵਿਖਾ ਦੇ ਮਾੜਾ ਜਿਹਾ।
ਇੱਕ ਮਿੰਟ
ਚਲੋ ਕਿਆ ਹੈ ਜੀ?
ਇਹ ਗਾੜੀ ਸੰਦੀਪ ਜੀ ਆ ਗਈ ਪੰਜਵਾਂ ਨੰਬਰ ਕਿ ਛੇਵਾਂ?
ਛੇਵਾਂ ਨੰਬਰ ਜੀ।
ਛੇਵਾਂ ਨੰਬਰ ਆ ਗਈ ਸੰਦੀਪ, ਦੂਜਾ ਸੂਆ ਸੂਈ ਝੋਟੀ।
ਹਾਂਜੀ,
ਇਹਦਾ ਤੇ ਬਾਕੀ ਬਹੁਤ ਕੱਦ ਕਾਠ ਚਵਾਈ ਚੁਈ ਕਿਦਾਂ ਨਾੜਾਂ ਨੂੜਾਂ ਵੇਖੋ ਲੇਵੇ ਦੇ ਕਿੱਦਾਂ ਦੀਆਂ ਤੇ ਜਾਲ ਹੀ ਬਣਿਆ ਪਿਆ ਜੇ।
ਲੈ ਸ਼ੰਭੂ ਨੇੜੇ ਦਿਖਾ, ਬਹੁਤ ਵੱਡੀ ਝੋਟੀ ਆ।
ਹਾਂਜੀ, ਦੁੱਧ ਇਸ ਲਈ ਵੀ ਜੀ ਸੰਦੀਪ ਜੀ 17-18 ਕਿਲੋ ਥੱਲੇ ਮੌਕੇ ਤੇ।
ਤੇ ਬਾਈ ਜੀ ਕਿੰਨਾ ਦੁੱਧ ਆ? 17-18 ਕਿਲੋ ਦੁੱਧ ਤਿਆਰ ਆ। ਇੱਕ ਹੁਣ ਖੜਾਏ ਵੀਰ ਜੀ ਮਾੜਾ ਜਿਹਾ, ਖੜਾਏ ਉਹ ਉੱਥੇ ਰੁਕੇ ਮਾੜਾ।
ਹੌਲੀ ਹੌਲੀ ਸਵਾ ਫੜ ਲਾ ਮੈਂ
ਸ਼ੰਭੂ ਇਹ ਚਾਰ ਛੇ ਦਿਖਾ ਦੇ ਕਰਾ ਦੇ। ਪਰ ਇੱਕ ਗੱਲ ਹੈਗੀ ਬਾਈ ਜੀ, ਝੋਟੀਆਂ ਛਾਂਟ ਛਾਂਟ ਕੇ ਲੈ ਕੇ ਆਉਂਦੀਆਂ, ਕੱਟ ਵੱਡੇ ਗਾਸ ਲਈਆਂ
ਕੱਦ ਫਿਰ ਮੈਂ ਉਹ ਤਾਂ ਆਪਣੇ ਕੋਲ ਆਈਆਂ ਵੱਡੀਆਂ ਸਾਰੀਆਂ।
ਆ। ਤੁਹਾਡੇ ਕੋਲੋਂ ਹੁਣ ਪਤਾ ਗੱਲ ਕੀ, ਤੁਹਾਡੇ ਹੈ ਵੀ ਘਰੇ।
ਸਾਡੇ ਇੱਥੇ ਪਤਾ ਕੀ ਕਹਿੰਦੇ ਵੀਰ ਭਰਾ ਬਣ ਕੇ ਵੀ ਆ ਤੁਹਾਡੀਆਂ ਮੱਝਾਂ ਨਾਲ ਦੀ ਮੱਝ ਲੈਣੀ ਆ, ਤੇ ਫਿਰ ਸਭ ਵੱਡੀ ਮੱਝ ਹੋਊਗੀ ਤੇ ਫੇਰ ਹੀ ਅਗਲਾ ਆਂਦਾ ਫਿਰ ਹੁੰਦਾ ਕਿ ਨਹੀਂ ਹੁੰਦਾ ਚੱਕਰ।
ਹਾਂਜੀ, ਹਾਂ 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 ਬਿਲਕੁਲ। ਨਹੀਂ ਨਹੀਂ, ਇਹ ਤਾਂ ਗੱਲ ਸਹੀ ਹੈ ਤੁਹਾਡੀ। ਆ ਜਾਓ ਵੀਰ ਜੀ, ਆ ਜਾਓ। ਬੱਚਾ ਮਗਰ ਕੀ ਆ ਗਿਆ ਜੀ ਇਹਦੇ?
ਇਹਦੇ ਸੰਦੀਪ ਜੀ ਕੱਟਾ ਜੇ ਤੇ ਕੱਟੀਆਂ ਤਿੰਨ ਚਾਰ ਹੀ ਹੋਣਗੀਆਂ, ਬਾਕੀ ਕੱਟੇ ਹੀ ਆ ਉਦਾਂ।
ਕੱਟਾ।
ਆਹ ਚੁੰਨੀ ਬੰਨੀ ਮਣੀ।
ਆ ਜਾਓ ਆ ਜਾਓ, ਲਿਆਓ ਜੀ ਇੱਥੇ। ਇਹ ਛੇਵਾਂ ਨੰਬਰ ਸੀ ਜੀ।
ਹਾਂਜੀ ਸੰਦੀਪ ਸਿੰਘ ਛੇਵਾਂ
ਲਓ ਜੀ, ਸੱਤਵਾਂ ਨੰਬਰ ਦਿਖਾਉਣ ਲੱਗੇ ਆ ਹੁਣ। ਸੱਤਵਾਂ ਨੰਬਰ ਆ ਝੋਟੀ ਵੇਖੋ ਭਲਾ।
ਐਂਦੀ ਕਰੀ। ਹਾਂ ਇਹ ਦੂਜਾ ਸੂਆ ਸੰਦੀਪ ਜੀ, ਇਹ ਵੀ ਡੱਕੀ ਪੁੱਤ ਡੱਕੀ ਡੱਕੀ
ਇਹ ਖੜ ਜਾਓ ਵੀਰੇ ਇੱਕ ਮਿੰਟ, ਮਾੜਾ ਆ ਮੂੰਹ ਮਾ ਦਿਖਾਓ ਮਾੜਾ ਜਿਹਾ। ਚਲੋ ਹੁਣ ਤੋਰ ਲਓ ਇੱਧਰ ਇੱਧਰ ਤੋਰੋ, ਇੱਧਰ ਵੀਡੀਓ ਸਾਫ ਆਉਂਦੀ ਮਾੜਾ।
ਕੱਢਦਾ ਕੱਢਦਾ ਕੱਢਦਾ। ਸੰਜੀਤ ਦੇ ਥੱਲੇ ਵੀ 15 ਕਿਲੋ ਦੁੱਧ ਜੇ ਪੱਕਾ ਨੈਟ ਕੇ ਮੈਂ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰੇ।
15 ਕਿਲੋ ਨੈਟ ਹੈ ਜੀ। ਲਓ ਜੀ, 15 ਕਿਲੋ ਲਗਭਗ ਸਾਰੀਆਂ ਹੈਗੀਆਂ, 15 ਤਾਂ ਵੀ ਇਹ 15 ਦਾ ਮੌਜੂਦ ਹੀ ਆ ਕਿ ਨਹੀਂ ਜੀ?
ਮਈਆਂ 20 ਕਿਲੋ ਵਾਲੀ ਵੀ ਇੱਕ ਹੱਥ ਰਹਿ ਗਿਆ ਥੱਲੇ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਤੇ ਬੱਚਾ ਮਰ ਕੀ ਆ ਗਏ ਜੀ ਇਹਦੇ?
ਕੱਟਾ ਹੈ ਸੰਦੀਪ ਜੀ ਇਹਦੇ ਮਗਰ ਵੀ।
ਇਹਦੇ ਮਗਰ ਵੀ ਕੱਟਾ ਹੀ ਆ ਗਿਆ ਜੀ।
ਹਾਂਜੀ ਹਾਂਜੀ,
ਬਾਕੀ ਚਲੋ ਮਈਆਂ ਜਾ ਰਹੇ ਆ, ਬੱਚੇ ਬੁੱਚੇ ਬਾਅਦ ਦੇ ਪੁੱਛ ਲਿਆ ਜੀ।
ਬੱਚੇ ਬੱਚੇ ਘੱਟ ਹੀ ਧਿਆਨ ਰਹਿੰਦਾ।
ਬੱਕਰੀ ਵੀ ਤੁਹਾਡੇ ਕੋਲ ਫਿਰ ਇੱਕ ਥਣ ਵਾਲੀ ਖੜੀ ਆ।
ਬੱਕਰੀ ਬਹੁਤ ਟੌਪ ਦੀ। ਹਾਂਜੀ
ਆ ਜਾਓ। ਲੈ ਇਹ ਸ਼ੰਭੂ ਐ ਨੇੜੇ ਦਿਖਾ ਦੇ ਕਰੀ, ਅੱਗਾ ਪਿੱਛੇ ਵਿਖਾ ਦੇ ਵੇਖ।
ਪੱਕਾ ਸੰਦੀਪ ਜੀ ਦੁੱਧ 15 ਕਿਲੋ ਥੱਲੇ ਮੈਂ ਦੇ।
ਨਹੀਂ ਠੀਕ ਹੈ ਜੀ ਫਿਰ।
ਹਾਂਜੀ ਸਤਵਾਂ ਨੰਬਰ।
ਇਹ ਸੱਤਵਾਂ ਨੰਬਰ ਸੀ।
ਹਾਂਜੀ ਹਾਂਜੀ, ਆਹ ਪਹਿਲਾਂ ਕੱਟੀ ਆ ਗਈ ਸੰਦੀਪ ਜੀ, ਪਹਿਲਾ ਸੂਆ ਪਹਿਲਾ ਸੂਆ ਐਨ ਹੋ ਜਾ।
ਚਲੋ ਆ ਜਾਓ ਅੱਠਵਾਂ ਨੰਬਰ, ਪਹਿਲਾ ਸੂਆ। ਲੈ ਆਓ ਵੀਰੇ, ਲੈ ਆਓ। ਲਓ ਜੀ, ਪਹਿਲਾ ਸੂਆ ਝੋਟੀ ਦੇਖੋ ਹੁਣ ਕਰਾਂ ਦੇ। ਦੰਦਾਂ ਵਿੱਚ ਜੀ ਚਾਰ ਦੰਦ ਝੋਟੀ ਹੈ, ਰੰਗ ਵੇਖਾ ਸ਼ੰਭੂ ਕਰਾਂ ਦੇ।
ਹਾਂ ਚੌਕੀ ਸੰਦੀਪ ਜੀ,
ਲੰਮੀ ਤੋਰੋ ਜੀ ਇਹਨੂੰ ਵੀ।
ਤੇ ਸੂਈ ਵੀ ਤਾਜੀ ਜੇ ਕੱਲ ਦੀ, ਕੱਲ ਦੀ ਸੂਈ ਤਾਜੀ ਬਿਲਕੁਲ ਹੀ।
ਅੱਛਾ, ਕੱਲ੍ਹ ਹੀ ਸੂਈ ਹੈ ਜੀ। ਕਿੰਨਾ ਬੋਲਾ ਜੀ?
ਹਾਂ ਬੋਲਾ ਖਾਲੀ ਕਰਕੇ 12 ਕਿਲੋ ਸਟਾਰਟਿੰਗ ਚੱਲੀ ਜੇ, 12 ਕਿਲੋ ਘੱਟ ਤੋਂ ਘੱਟ ਹੀ 12 ਕਿਲੋ ਤੋਂ ਸਟਾਰਟਿੰਗ ਚੱਲੀ ਜੇ, ਤੇ ਦੁੱਧ ਝੋਟੀ ਦੁੱਧ 16-17 ਕਿਲੋ।
ਸਟਾਰਟਿੰਗ ਹੀ 12 ਕਿਲੋ। ਬਹੁਤ ਸੋਹਣੀ ਝੋਟੀ, ਵੱਡੀ ਝੋਟੀ ਆ। ਝੋਟੀ ਦੇ ਕੱਦ ਕਾਠ ਦੱਸੀ। ਠੀਕ ਆ, ਕੱਦ ਕਾਠ ਬਿਲਕੁਲ ਬਿਲਕੁਲ ਜੀ, ਨਸਲ ਨੇ ਦੇਣਾ ਬਾਈ ਜੀ।
ਫਿਰ ਨਸਲ ਨੇ ਦੁੱਧ ਦੇਣਾ ਸੰਦੀਪ ਜੀ।
ਆ ਜਾਓ ਵੀਰ ਜੀ, ਆ ਜਾਓ, ਆ ਜਾਓ ਇੱਥੇ ਲਿਆ ਲਓ।
ਬੰਦ ਮੁਕੇਸ਼ ਬੰਦ ਇੱਧਰ ਲਿਆ ਮਗਰ ਇਹਦੇ ਕੱਟੀ ਸੰਦੀਪ ਜੀ ਠੰਡੀ।
ਨੌਵਾਂ ਨੰਬਰ ਸੀ ਜੀ,
ਹਾਂ ਅੱਠਵਾਂ ਖੁਣੀ
ਨੌਵਾਂ। ਚਲੋ ਅੱਠਵਾਂ, ਨੌਵਾਂ ਹੀ ਹੋਊ ਮੇਰੇ ਹਿਸਾਬ ਨਾਲ।
ਆ ਨੌਵਾਂ ਸੰਦੀਪ ਜੀ। ਫਿਰ ਠੰਡੀ ਏਡੀ ਸੀ ਨਿਕਲੀ, ਇਹਨੂੰ ਪਤਾ ਨਹੀਂ ਵਿਚਾਰੀ ਨੂੰ ਲੱਤ ਮਾਰਨ ਦਾ।
ਸ਼ੰਭੂ ਅੱਗੇ ਵੀ ਦਿਖਾ।
ਬਹੁਤ ਥਣ ਚੱਡਾ ਗਾਰਡ ਆਪਣੇ ਵਿਰਲਾ ਬੁੱਲਾ।
ਠੀਕ ਆ, ਨੌਵਾਂ ਨੰਬਰ ਆ, ਇਹ ਆ ਗਈ 10ਵਾਂ ਨੰਬਰ।
ਇੱਕ ਮਿੰਟ ਸੰਦੀਪ ਜੀ, ਆ ਵੀ ਮੱਝ ਜਿਹੜੀ ਏ ਇੱਕ ਪੂਰੀ ਨਸਲ ਕੁਆਲਿਟੀ ਬਰੀਕੀ ਮੈਂ ਤੇ ਚਮੜਾ ਚਮੜਾ ਆਣ ਕੇ ਵੇਖੋ।
ਆ ਵਿਖਾ ਸ਼ੰਭੂ ਨੇੜੇ ਵਾ।
ਇਹਦੇ ਥੱਲੇ ਦੁੱਧ ਜੇ ਵੀਰ ਕੋਈ ਹਫਤਾ ਰਹਿ ਗਈ ਨਾ ਤੇ ਬਾਈ ਕੋਲ ਚਵਾ ਕੇ ਦੇਵਾਂਗੇ 18 ਕਿਲੋ ਹੁਣ ਓੜ ਨਾ ਲੈ ਜੇ ਮੱਝ ਕੋਈ।
ਹਾਂ ਹਾਂ, 18 ਕਿਲੋ ਐਸ।
ਧਾਰ ਬਣਾ ਮਾਰ ਤੁਹਾਡੇ ਚੈਨਲ ਤੇ ਕੋਈ ਵੀਰ ਖੜਦਾ ਤੇ
ਵਾਹ, ਬਹੁਤ ਚੰਗੀ ਮੈਂ ਜੈਡ ਬਲੈਕ, ਬਿਲਕੁਲ ਕਾਲੀ ਸ਼ਾਹ।
ਪੱਕਾ 18 ਕਿਲੋ ਨੈਟ ਤਿਆਰ ਦੁੱਧ ਥੱਲੇ ਮੈਂ ਦੇ।
ਬਸ ਠੀਕ ਹੈ ਜੀ, ਫਿਰ ਤੋਰੀ ਚਲੋ ਵੀਰੇ, ਤੋਰੀ ਚਲੋ।
ਤੋਰ ਤੋਰ ਤੇ ਲੰਮੀ ਬਸ।
ਨਹੀਂ ਠੀਕ ਹੈ ਜੀ, ਮੰਨਾ ਜੀ ਫਿਰ ਸ਼ੌਂਕੀ ਹੈ ਨਾ, ਮੈਂ ਤੁਹਾਡੇ ਕੋਲ ਘਰੇ ਹੀ 20 ਪਲੱਸ ਵਾਲੀ ਸਾਰੀਆਂ ਮਈਆਂ ਵਾ।
ਮੈਂ ਤਾਂ 20 ਕਿਲੋ ਵਾਲੀ ਮਈਆਂ ਸ਼ੈਨ ਮਾਰ ਸੁੱਕਰੀ ਤੇ ਨਾ ਥੋੜੀ ਖਰਜੇ ਜੁੜਿਆਂ ਖਰਾਬ ਹੋ ਗਈਆਂ।
ਹਾਂ, ਤੇ ਫਿਰ ਤੁਹਾਨੂੰ 10-12 ਕਿਲੋ ਤੁਹਾਨੂੰ ਮੈਂ
ਚਵਾਈ ਵਿੱਚ ਚਵਾਈ ਕਰਾਵਾਂਗੇ ਹੁਣ ਇੱਕ ਵਾਰੀ ਸਿੱਧੀਆਂ ਸੁੱਧੀਆਂ ਕਰ ਲਈਆਂ ਤੁਹਾਨੂੰ।
10-12 ਕਿਲੋ ਹੀ ਨਹੀਂ ਚੰਗੀ ਲੱਗਦੀ, ਲੱਗਦਾ ਫਿਰ ਮੱਝ ਤੁਹਾਨੂੰ।
ਮੈਂ ਨਾ ਚੋਣੀਆਂ ਤੁਹਾਡੇ ਚੈਨਲ ਤੇ ਆਪਾਂ ਮਈਆਂ ਦੋ ਕੁ ਚਵਾਉਣੀਆਂ ਥੋੜੇ ਦਿਨ।
ਅੱਛਾ, 4 ਕਿਲੋ ਗਾੜੀ ਹੈ ਜੀ।
ਬਹੁਤ ਗਾੜ ਸੰਦੀਪ ਜੀ ਬਹੁਤ।
ਵਾਹ ਜੀ,
ਤੇ ਸੂਈ ਨੂੰ ਵੀ ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਹੀ ਹੋਇਆ ਜੀ ਤਾਜੀ।
ਬਸ ਠੀਕ ਵੀਰੇ, ਖੜਾ ਕੇ ਮਾੜਾ ਸ਼ੰਭੂ ਅੱਗੇ ਪਿੱਛੇ ਦਿਖਾ ਦੇ ਮਾੜਾ ਜਿਹਾ, ਰੋਕ ਲਓ ਮਾੜਾ ਮੇਰਾ ਵੀਰ, ਰੋਕ ਲਓ, ਕੋਈ ਨਹੀਂ। ਆ ਜਾਓ ਆ ਜਾਓ ਆ ਜਾਓ, ਲਿਆਓ ਬੱਚਾ ਮਗਰ ਕੀ ਕੱਟਾ ਹੀ ਆ ਗਿਆ ਮਗਰ ਜੀ। ਚਲੋ ਬੱਚੇ ਬੱਚੇ ਬਾਅਦ ਪਤਾ ਕਰ ਲਿਆ, ਕੋਈ ਗੱਲ ਨਹੀਂ।
ਸੰਦੀਪ ਜੀ ਵੇਖੋ ਮਾਸ ਦਾ ਮੈਂ ਦਾ ਦੁੱਧ ਸਭ ਤੋਂ ਵਧੀਆ ਦੇਣਾ, ਕੁਆਲਿਟੀ ਚਮੜੀ ਵੇਖ ਕਿਦਾਂ ਲੂਈ ਆ ਪਤਲੀ।
ਨਹੀਂ ਬਿਲਕੁਲ ਜੀ ਬਿਲਕੁਲ। ਹਾਂਜੀ ਚਲੋ, ਇਹ ਹੁਣ ਆ ਗਈ ਦਸਵਾਂ 11 11 ਨੰਬਰ, ਦੂਜਾ ਸੂਆ ਝੋਟੀ ਹੈ ਜੀ।
ਇਹ ਦੂਜਾ ਸੂਆ ਹੈ ਸੰਦੀਪ ਜੀ। ਇਹ ਹਾਂਜੀ 11ਵਾਂ ਨੰਬਰ।
ਇਹ ਵੀ ਦੇਖੋ, ਦਿਖਾ ਸ਼ੰਭੂ। ਬਸ ਠੀਕ ਆ, ਚਲੋ ਹਾਂਜੀ।
ਇਹ ਵੀ ਸੰਦੀਪ ਜੀ ਤੀਜਾ ਚੌਥਾ ਦਿਨ ਹੋਇਆ ਸੂਈ ਨੂੰ। ਇਹ ਥੱਲੇ ਵੀ ਦੁੱਧ 14-15 ਕਿਲੋ ਖਾਲੀ ਕਰਕੇ ਸਟਾਰਟ ਚੱਲੀ ਜੇ।
ਲੋ ਸਟਾਰਟਿੰਗ ਹੀ 14-15 ਕਿਲੋ ਤਿਆਰ ਆ ਝੋਟੀ ਥੱਲੇ, ਬਹੁਤ ਵੱਡੀ ਝੋਟੀ ਹੈ ਜੀ ਇਹ ਵੀ। ਪਰ ਗੱਲ ਮੁਕਾ ਦੀ ਵੱਡੀਆਂ ਹੀ ਆ ਸਾਰੇ, ਨਿੱਕੀ ਝੋਟੀ ਕੋਈ ਵੀ ਹੈ ਨਹੀਂ।
ਕੱਦ ਸਾਰਿਆਂ ਦੇ ਵੱਡੇ ਪਰ ਲੇਵਾ ਥੋੜਾ ਕਿਉਂ ਰੱਖੀ ਥੋੜਾ ਨਿੱਗਰ ਪੱਟਾਂ 'ਚ।
ਹਾਂ ਠੀਕ ਆ,
ਬਾਕੀ ਦੁੱਧ ਥੱਲੇ ਵੀ 18 ਕਿਲੋ ਚਵਾ ਦੂ, ਹੁਣ ਮੌਕੇ ਤੇ 15 ਕਿਲੋ ਕੰਡੇ ਵਾਲਾ ਜੇ।
15 ਕਿਲੋ ਮੌਜੂਦ ਆ ਦੁੱਧ, ਹਨਾ ਜੀ। ਆ ਜਾਓ ਵੀਰੇ ਜੀ, ਆ ਜਾਓ।
ਕੰਡਾ ਲਵਾ ਕੇ ਲੈ ਲੈ, ਭਾਵੇਂ ਲੀਟਰ ਮਾਰ ਕੇ ਲੈ ਲੈ, ਝੱਗ ਮਾਰ ਕੇ।
ਠੀਕ ਆ। ਤੇ ਬਾਈ ਆਈਆਂ ਫਿਰ ਕਿਹੜੇ ਇਲਾਕੇ ਤੋਂ ਸਾਰੀਆਂ?
ਇਹ ਉੱਥੋਂ ਸਾਰਾ ਮਾਲ ਆਪਾਂ ਹਰਿਆਣੇ ਚੋਂ ਹੀ ਲਿਆਂਦਾ। ਹਾਂਜੀ,
ਹਰਿਆਣੇ ਤੋਂ ਹੀ ਆਂਦਾ ਜੀ। ਠੀਕ ਆ, ਆ ਜਾਓ ਜੀ, ਆ ਜਾਓ।
ਹਰਿਆਣਾ ਹਿਸਾਰ ਤੋਂ ਮਾਲ ਜ਼ਿਆਦਾ ਲਈਦਾ, ਸਾ ਵੀ ਮੀਂਹ ਹਿਸਾਰ ਤੋਂ ਲਈ ਮਾਲ ਚੰਗੇ ਇਲਾਕੇ ਦਾ ਲਈਦਾ।
ਠੀਕ ਆ, ਆ ਬਿਲਕੁਲ ਮਈਆਂ ਫਿਰ ਪਤਾ ਲੱਗੀ ਜਾਂਦਾ, ਪਤਾ ਉੱਧਰਲੀਆਂ ਆਈਆਂ ਜੀ ਫਿਰ।
ਹਾਂਜੀ ਹਾਂਜੀ।
ਆ ਜਾਓ ਵੀਰੇ, ਆ ਜਾਓ ਆ ਜਾਓ।
ਫਿਰ ਆਪਣੀਆਂ ਬਾਲਟੀਆਂ ਵੀ 11 12 12 ਕਿਲੋ ਵਾਲੀਆਂ ਵੱਡੀਆਂ, ਆਪਾਂ ਕਦੇ 8 ਕਿਲੋ ਵਾਲੀ ਬਾਲਟੀ ਲੈ ਕੇ ਮੈਂ ਨਹੀਂ ਚੋਣੀ। ਸਭ ਤੋਂ ਵੱਡੀ ਮੇਨ ਮੁੱਕ ਦੀ ਗੱਲ ਆ 12 ਕਿਲੋ ਦੀ ਮੈਂ ਬਾਲਟੀ, 12 ਕਿਲੋ ਵਾਲੀ ਬਾਲਟੀ ਮੈਂ ਥੱਲੇ ਰੱਖਣੀ ਹੈ।
ਵੇਖ ਲਓ, 8 ਕਿਲੋ ਬਾਲਟੀ ਰੱਖਣੀ ਨਹੀਂ, ਬਸ ਗੱਲ ਹੀ ਮੁਕਾ ਦੇ। ਬਿਲਕੁਲ ਜੀ ਬਿਲਕੁਲ। ਚਲੋ ਤੇ ਆਹ ਹੈ ਜੀ ਫਿਰ
ਇਹ ਆ ਗਿਆ ਸੰਦੀਪ ਜੀ 12ਵਾਂ ਨੰਬਰ।
12ਵਾਂ ਨੰਬਰ।
ਜਾਂ ਨਹੀਂ 12ਵਾਂ, ਅੱਛਾ 11ਵਾਂ ਨੰਬਰ।
ਅੱਛਾ 11 ਨੰਬਰ, ਆ ਜੀ, ਆ ਜਾਓ ਜੀ।
ਇਹ ਵੀ ਤਾਜ਼ੀ ਸੂਈ ਜੇ, ਕੱਢ ਲਾ ਪੁੱਤ ਨੂੰ ਆ ਜਾ।
ਬਾਕੀ ਕੋਈ ਗੱਲ ਨਹੀਂ, ਵੀਡੀਓ ਫੁੱਲ ਵੇਖਿਆ ਜੇ, ਐਂਡ ਤੱਕ ਵੇਖਿਆ ਜੇ, ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਮਿਲਣੀਆਂ ਤੁਹਾਨੂੰ।
ਦੂਜਾ ਸੂਆ ਸੰਦੀਪ ਜੀ, ਛਿੱਗੀ ਝੋਟੀ ਜੇ, ਚੋਣ ਏਡੀ ਜ਼ਿਆਦੀ ਵਧੀਆ, ਨਾਲ ਹੁਣ ਇਹਦੀਆਂ ਚੰਗੀ ਤਰ੍ਹਾਂ ਸੰਦੀਪ ਜੀ ਵਿਖਾਓ।
ਹਾਂਜੀ, 6 ਦੰਦ।
ਤਾਜ਼ੀ ਸੂਈ ਜੇ ਪਰਸੋਂ ਦੀ, ਬੱਚਾ ਵੀ ਠਾ ਕੇ ਉੱਥੇ ਬੱਚੇ ਠਾਓ ਤਾਜ਼ੇ ਤਾਜ਼ੇ ਜਿਹੜੇ ਬੱਚੇ ਨਾੜੂ ਗਿੱਲੇ ਵਾਲੇ।
ਅੱਛਾ
ਮੈਂ ਦੁੱਧ ਇਹ ਵੀ 18 ਕਿਲੋ ਦਊ।
ਵੀਰੇ, ਇੱਕ ਵਾਰੀ ਖੜਾ ਕੇ ਨਾ ਸ਼ੰਭੂ ਸਾਈਡ ਨਾਲ ਨਾੜਾ ਨੂੜਾ ਵਿਖਾ ਦੀ, ਬਹੁਤ ਚੰਗੀ ਮੱਝ ਆ, ਦਿਖਾ ਮਾੜੇ ਨੇੜੇ ਵੀਰੇ, ਖੜਾ ਲਈ ਮਾੜੇ ਇੱਥੇ।
ਆ ਫੜ ਕੇ ਤੁਹਾਨੂੰ ਬਾਕੀ ਨਸਲ ਵੇਖੋ ਝੋਟੀ ਸੰਦੀਪ ਜੀ ਕਿੱਦਾਂ ਜੇ, ਨਸਲ ਵੇਖੋ ਕਿੱਦਾਂ ਦੀ, ਬਕਾਇਦਾ ਅਟੈਚ ਲੱਗੇ ਕਿੱਦਾਂ।
ਇਹ ਹੁਣ ਦਿਖਾ ਸ਼ੰਭੂ ਨੇੜੇ ਹੋ ਕੇ। ਹਾਂ ਬਸ ਠੀਕ ਆ,
ਜੇ ਕਿਹੜੀ ਮੱਝ ਅਟੈਚ ਲੱਗਾ ਹੋਊਗਾ ਤੇ ਇੱਕ ਸਭ ਤੋਂ ਨਿਸ਼ਾਨੀ ਉਹ ਛਿੱਤਰ ਗਲ ਚ ਵੇਲੋ ਪਾਇਆ ਉਹਨਾਂ ਨੇ, ਵਿਚਾਰ ਹਰਿਆਣੇ ਵਾਲੇ ਵੇਲੇ ਪਾਇਆ ਨਾ, ਆਪਾਂ ਨਹੀਂ ਲਾਇਆ।
ਕੱਦ ਕਾਠ ਬੜਾ ਝੋਟੀ ਦਾ ਜੀ।
ਕੱਦ ਕਾਠ ਵੀ ਬਹੁਤ ਵੱਡਾ ਝੋਟੀ ਦਾ।
ਹੁਣ ਇਸ ਟਾਈਮ ਦੁੱਧ ਕਿੰਨਾ ਜੀ?
15 ਕਿਲੋ ਸੰਦੀਪ ਜੀ।
15 ਕਿਲੋ ਦੁੱਧ ਇਸ ਟਾਈਮ ਤਿਆਰ ਆ।
ਹਰਿਆਣੇ ਦੀ ਸਭ ਤੇ ਖਾਣ ਹੀ ਇਹੀ 15 ਕਿਲੋ ਦਾ ਘੱਟ ਸਟਾਰਟਿੰਗ ਚੱਲਦੀ ਨਹੀਂ ਤੇ। ਹਾਂ
ਅੱਛਾ ਠੀਕ ਆ, ਆ ਜਾਓ ਜੀ, ਆ ਜਾਓ।
10-12 ਕਿਲੋ ਤੋਂ ਚੱਲ ਪਾਉਂਦੀ ਆ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਚਲੋ ਇਹ ਹੁਣ ਆ 11ਵਾਂ ਨੰਬਰ ਆ, ਉਹ ਆ ਗਈ 12ਵਾਂ ਨੰਬਰ।
ਹਾਂਜੀ ਹਾਂਜੀ, 12ਵਾਂ ਨੰਬਰ। ਹਾਂਜੀ
ਲੈ ਸ਼ੰਭੂ, ਇਹ ਦਿਖਾ 12ਵਾਂ ਨੰਬਰ ਬਹੁਤ। ਆਹ ਦੇਖੋ ਐਂਡ ਪੀਸ
ਸੰਦੀਪ ਜੀ, ਇਹ ਥੱਲੇ ਵੀ 16-17 ਕਿਲੋ ਜੇ ਹੁਣ।
16-17 ਕਿਲੋ ਤਿਆਰ ਵੀਰੇ, ਵੀ ਖੋਲੋ।
ਖੋਲ ਦੇ ਪੁੱਤਾਂ ਨੂੰ। ਸੂਆ ਇਹਦਾ ਤੀਜਾ ਜੇ।
ਤੀਜਾ ਸੂਆ, ਤੋਰੋ ਇਹਨੂੰ ਵੀ। ਬਹੁਤ ਵੱਡੀ ਮੈਂ ਵੀ 1,20,000 ਤੋਂ ਲੈ ਕੇ 2.5 ਲੱਖ ਤੱਕ ਵੇਖ ਲਓ ਕਿਹੜੇ ਵੱਡੀ ਵੱਡੀ ਮਈਆਂ।
ਸੇਲ ਹੀ ਆ ਸੰਦੀਪ ਜੀ, ਸੇਲ ਹੀ, ਸੇਲ ਹੀ।
ਸੇਲ ਵਾਲਾ ਕੰਮ ਆ ਇਹ, ਉਹ ਕੰਮ ਨਹੀਂ ਗਾ 2 2.5 ਲੱਖ ਮਤਲਬ ਕਿ ਇੰਨੇ ਕੁ ਹੋਣਗੀਆਂ ਨਾ ਜੀ, ਤਿੰਨ ਵਾਲਾ ਕੰਮ ਹੀ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ।
ਨਾ
ਜੇ ਕੋਈ ਵੀਰ ਭਰਾ ਆਵੇ, ਦੇ ਖਾਲੀ ਮੋੜਨਾ ਹੀ ਨਹੀਂ ਕਿਸੇ ਨੂੰ ਤੇ।
ਲੈ ਵੇਖ ਲਓ ਹੋਰ ਆਫਰ।
ਹਾਂ, ਦੇ ਕੇ ਤੋਰਨਾ ਮਈਆਂ ਐਤਕੀ।
ਬੋਲੇ ਚੋਂ ਖਾਲੀ ਹੋਈ ਆ ਮੈਂ ਹਜੇ।
ਅੱਛਾ ਜੀ, ਠੀਕ ਆ।
ਉਹ ਬੱਚਾ ਦੇਖੋ ਗਾਇ
ਤਾਜ਼ਾ ਬੱਚਾ ਵੀ ਕੱਟੀ ਹੈ ਜੀ।
ਕੱਟੀ ਮਗਰ ਸੰਦੀਪ ਜੀ, ਕੱਟੀ।
ਲਓ ਕੱਟੀ ਮਗਰ ਆ, 15 ਕਿਲੋ ਇਸ ਟਾਈਮ ਬੋਲਾ ਹੀ ਆ।
15 ਕਿਲੋ ਬੋਲਾ ਹੋਊ।
ਸ਼ੰਭੂ ਆ ਥਾਂ ਥੂੰ ਵਿਖਾ ਦੇ ਚੰਗੀ ਤਰ੍ਹਾਂ ਕਰਾਣੇ।
ਬਹੁਤ ਚੰਗੀ ਮੈਂ ਯਾਰ।
ਆ ਜਾਓ ਵੀਰੇ, ਆ ਜਾਓ, ਆ ਜਾਓ। ਮੰਨਾ ਜੀ ਫਿਰ ਆਦੇ ਕਮਾਲ ਹੀ ਕਰਦੀ ਰੇਟ ਆਲੂ ਹਨਾ, ਰੇਟ ਨਾਲ ਹੀ ਪਸ਼ੂ ਆ।
ਹਾਂਜੀ, ਰੇਟ ਫਿਰ ਮੈਂ ਵੀ ਸਾਰੇ ਸਾਰੇ ਰੇਟ ਪਾ ਤੇ ਇਸੇ ਕਰਕੇ ਵੀ 2.5 ਦੇ ਥੱਲੇ ਰੱਖਾਂਗੇ ਵਾਵਾ ਹੀ ਇਹਦੇ।
ਅੱਛਾ, 2.5 ਤੋਂ ਹੋਰ ਥੱਲੇ ਹੀ।
ਆਹੋ, ਸਾਰਾ ਬਾਬਾ 2.5 ਥੱਲੇ ਰੱਖਿਆ, 2.5 ਥੱਲੇ ਹੀ ਭਾਅ ਨਹੀਂ ਦੇਣਾ ਮਾਲ।
ਮਈਆਂ ਭਾਅ ਨਾਲ ਦੇਵਾਂਗੇ ਸਾਰੇ,
ਹੁਣ ਕਿੰਨੇ ਰਹਿ ਗਏ ਉਧਰ?
ਉਧਰ ਇੱਕ ਰਹਿ ਗਈ ਜੀ,
ਜਿੰਨੀਆਂ ਮਰਜ਼ੀ ਮਈਆਂ ਲਓ
ਇੱਕ ਮੈਂ ਰਹਿ ਗਈ ਆ। ਆ ਜਾਓ ਕਰਾਂ ਦੇ ਆਫਰ ਵਾਲੀ।
ਸਭ ਤੋਂ ਆਫਰ ਵਾਲੀ ਰਹਿ ਗਈ ਜੇ,
ਜਾਇਜ਼ ਮਈਆਂ।
ਇਹਦੀ ਆਫਰ ਲੱਗਣੀ ਜੇ।
ਉਹਦਾ ਰੇਟ ਕਰ ਲਈਏ ਫਿਰ, ਉਹਦਾ ਰੇਟ ਕਰ ਲਈਏ, ਉਹਦਾ ਰੇਟ ਕਰ ਲਈਏ ਫਿਰ।
ਆਹੋ, ਉਹਦਾ ਰੇਟ ਕਰ ਲਓ, ਕੋਈ ਗੱਲ ਸੰਦੀਪ ਜੀ, ਫਿਰ ਕੀ ਆ।
ਆ ਜਾਓ ਕਰਾਂ ਦੇ। ਇਹ ਸੂਈ ਆ, ਲੈ ਵੀ ਸੂਈ ਆ ਵੀ ਕੱਲ ਦੀ।
ਸੂਈ ਸੂਈ ਮੈਂ ਕੱਲ ਦੀ,
ਇਹ ਵੀ ਚੈੱਕ ਕਰ ਲਓ ਹੁਣ। ਨਸਲ ਵੇਖੋ ਮੈਂ ਇਹਦੀ ਕਿੰਨੀ ਆ, ਦੁੱਧ ਵਾਲੀ ਮੈਂ
ਦੁੱਧ ਇਹਦੇ 15 ਕਿਲੋ, 1.25 ਲੱਖ ਦੀ, ਸਿਰਫ ਸਵਾ ਦੀ ਕਰੋ, 1.25 ਲੱਖ ਦੀ ਤਾਜੀ ਸੂਈ ਜਾਓ ਖਾਲੀ ਕਰੀ।
ਸਿਰਫ ਹੀ। ਲੋ ਜੀ, 1.25 ਲੱਖ ਦੀ ਸਿਰਫ ਹੀ, ਤਾਜੀ ਸੂਈ। ਚਲੋ ਤਿੰਨ ਹੋਰ ਜਾਣ ਦੋ,
ਕੋਈ ਗੱਲ ਜਾਣ ਦੋ ਸੰਦੀਪ ਜੀ।
ਇੱਕ ਬਾਈ ਦੀ ਜਾਣ ਦੋ, ਕੋਈ ਗੱਲ ਨਹੀਂ, ਇੱਕ 20 ਦੀ ਜਾਣ ਦੋ।
ਸੰਦੀਪ ਜੀ, ਇੱਕ ਵੀਹ ਦੀ ਜਾਣ ਦੋ, ਵੇਖੀ ਜਾਊਗੀ ਅੱਜ।
ਚਲੋ ਚੱਲਣ ਦੋ ਕਰਾਂ ਦੀ।
ਇਹਦੀ ਆਫਰ ਲੱਗੀ, ਆਫਰ ਲੱਗੀ ਰਹਿਣ ਦੋ ਅੱਜ।
ਇਹ ਹਾਂਜੀ ਬੋਲੇ ਤਾਂ ਖਾਲੀ ਆ, ਬਿਲਕੁਲ ਗਿੱਲਾ ਨਾੜੂ ਆ, ਤਾਜ਼ਾ ਬੱਚਾ ਪਰਿੰਦਾ ਹੀ ਆ, ਹਨਾ ਜੀ।
ਬੋਲੇ ਤਾਂ ਖਾਲੀ ਜੇ। ਹਾਂਜੀ ਹਾਂਜੀ ਹਾਂਜੀ, ਤਾਜ਼ਾ ਬੱਚਾ ਤਾਂ ਆਇਆ ਬਿਲਕੁਲ।
ਹਾਂ ਆ ਜਾਓ, ਲਿਆਓ ਕਰਾਂ ਦੀ।
ਬੋਲੇ ਤੋਂ ਖਾਲੀ ਹੋਈ।
ਬਸ ਆਹੀ ਹੈ ਜੀ।
ਹਾਂਜੀ ਹਾਂਜੀ ਸੰਦੀਪ ਜੀ, ਇਹੀ ਹੈ।
ਲੈ ਜੰਮੂ ਇਹ ਗੇੜਾ ਕਢਾ ਦੇ, ਵੇਖ ਬਸ ਗਿਣਤੀ ਮੁੱਕ ਜਾਣੀ ਆ। ਮਈਆਂ ਹੋਰ ਹੀ ਵਾਧੂ ਖੜੀਆਂ ਬਾਈ ਇਹਨਾਂ ਕੋਲ, ਕੋਈ ਏਡੀ ਨਹੀਂ ਗੱਲ ਕੀ।
ਬੱਚਾ ਮਈਆਂ 10 ਹੋਰ ਸੂਈਆਂ ਤਾਜ਼ੀਆਂ ਅੰਦਰ।
ਘੱਟੋ ਘੱਟ 20 ਦੇ ਲਗਭਗ ਮਈਆਂ ਚੈੱਕ ਕਰੋ।
ਹਾਂ, ਜੇ ਕੋਈ ਵੀਰ 30 ਲੈਣ ਵਾਲਾ ਇਕੱਠਾ ਹੋਵੇ, ਡੇਅਰੀ ਬਣਾਉਣੀ ਹੋਵੇ, 30 10 ਮੱਝਾਂ ਹੋਰ ਸੂਈਆਂ ਅੰਦਰ ਗਿੱਲੇ ਨਾੜੂ ਵਾਲੀਆਂ।
ਚਲੋ
ਮਈਆਂ ਤਾਂ ਕੋਈ ਇਕੱਠੀਆਂ 50 ਨੂੰ 50 ਹੀ ਲੈ ਲਾਂਗੇ।
ਸਤਿ ਸ਼੍ਰੀ ਅਕਾਲ ਬਾਈ ਜੀ ਪਹਿਲਾਂ।
ਹਾਂ ਬਾਈ, ਸਤਿ ਸ੍ਰੀ ਅਕਾਲ। ਹਾਂ ਤੇ ਉਹ ਠੀਕ ਹੈ।
ਬਸ ਠੀਕ ਹੈ।
ਮਈਆਂ ਦੀ ਟੈਨਸ਼ਨ, ਮਈਆਂ ਭਾਅ ਨਾਲ ਮਿਲਣਗੀਆਂ ਜਮਾ ਜਾਇਜ਼।
ਤੇ ਆਪਾਂ ਕਿਹੜੀ ਜਗ੍ਹਾ ਫਿਰ ਬਾਈ?
ਆਪਣਾ ਪਿੰਡ ਝਲੂਰ, ਜ਼ਿਲ੍ਹਾ ਸੰਗਰੂਰ।
ਹਾਂਜੀ ਹਾਂਜੀ,
ਬਾਈ ਬਹੁਤ ਮਈਆਂ ਲਿਆਉਂਦਾ ਆਪਾਂ ਤਾਂ, ਹੋਰ ਵੀ ਤੇਰੇ ਇਲਾਕੇ 'ਚ ਬੜੀਆਂ ਮਈਆਂ ਆਉਂਦੀਆਂ ਨੇ।
ਠੀਕ ਹੈ, ਠੀਕ ਹੈ।
ਹਾਂ, ਬਹੁਤ ਚੰਗੀ ਚੰਗੀਆਂ ਮਈਆਂ।
ਚਲੋ ਮਤਲਬ ਇਹ ਸਾਰਾ ਮਾਲ ਤੁਸੀਂ
ਸਾਰਾ ਮਾਲ ਬਾਈ ਆਪਾਂ ਤੋਂ ਲਿਆਉਂਦਾ।
ਠੀਕ ਹੈ।
ਮਈਆਂ ਦਾ ਤੈਨੂੰ ਪਤਾ ਬਿਹਾਰ ਨਾਲ ਮਿਲਣੀਆਂ, ਜਿਹਦਾ ਬਿਹਾਰ ਸਹੀ ਹੈ ਮਈ ਦਾ ਮੁਫਤ ਦੇ ਭਾਅ ਮਿਲਦੀ, ਜਿਹਦਾ ਬਿਹਾਰ ਮਾੜਾ ਉਹਨੂੰ ਤਾਂ ਜਿੰਨੇ ਮਰਜ਼ੀ ਦੇ ਦੇ, ਉਹਦਾ ਕੋਈ ਫਾਇਦਾ ਨਹੀਂ।
ਹਾਂ ਜੀ, ਮੁਫਤ ਦੇ ਮਾਲ, ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਉਹ ਤਾਂ ਫਿਰ ਵਿਹਾਰ ਤਾਂ ਫਿਰ ਚਲੋ ਐਂ ਹੀ ਹੈ ਜੀ।
ਹਾਂ, ਉਹਦਾ ਹਾਂ ਕੰਮ ਤਾਂ ਬਿਹਾਰ ਨਾਲ ਚੱਲਣਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂ, ਆ ਮਈਆਂ ਨੇ ਬਾਈ ਨੂੰ ਸਾਰੀਆਂ ਹਰਿਆਣੇ 'ਚ ਨੂੰ ਕਹਿ ਕਾਰ 'ਚ ਬੈਠ ਨਾਲ ਸਿੱਧੀਆਂ ਲੈ, ਜਿਹੜੀ ਤੇਰੇ ਪਸੰਦ ਆ ਉਹ
ਚਲੋ ਅੱਛਾ ਜੀ,
ਸਿੱਧੀਆਂ ਲਈਆਂ ਸੰਦੀਪ ਜੀ ਜਾ ਕੇ, ਆਪਾਂ ਘਰੋਂ ਵੀਰ ਨੇ ਮਾਲ ਨਹੀਂ ਦਿੱਤਾ ਆਪਾਂ ਨੂੰ।
ਲੈ, ਜਿਹੜੀ ਤੇਰੇ ਪਸੰਦ ਆ ਉਹ ਲੈ। ਮੁਫਤ ਦੇ ਭਾਅ ਲੈ ਕੇ ਦਿੱਤੇ, ਮੁਫਤ ਦੇ ਭਾਅ,
ਹਾਂ, ਸਿੱਧੀਆਂ ਲੈ ਕੇ
ਮੁਫਤ ਦੇ ਮਾਲ।
ਜਿੰਨੀਆਂ ਮਰਜ਼ੀ ਲੈ, ਮਈਆਂ ਦਾ ਕੀ ਗੱਲ ਆ।
ਦਿੱਤੀਆਂ। ਆਪਾਂ ਜਿੰਨਾ ਹੀ ਮਾਲ ਹੋਣਾ ਨਾ ਵੀਰ ਤੋਂ, ਸਿੱਧਾ ਜਾ ਕੇ ਇਹਨੇ ਆਪਾਂ ਨੂੰ ਕਹਿਣਾ ਗੱਡੀ 'ਚ ਬਹੁ, ਬੱਸੇ ਆ ਜਾ, ਜਿੱਦਾਂ ਮਰਜ਼ੀ ਆ ਜਾ,
ਹਾਂ, ਜਿੰਨੀਆਂ ਮਰਜ਼ੀ ਲਈ ਜਾ, ਜਿੰਨੀਆਂ ਮਰਜ਼ੀ ਲਈ ਜਾਓ।
ਹਾਂ,
ਤੇ ਕਾਰ 'ਚ ਬਹਿ ਤੇ ਨਾਲ ਜਾ ਕੇ ਲੈ ਆਪਦੇ ਮਾਲ।
ਮਈਆਂ ਵੀਹ ਵੀਹ ਘਰੇ ਖੜੀਆਂ ਰਹਿੰਦੀਆਂ ਨੇ, ਆਪਾਂ ਕੋਈ ਜਿੰਨੀ ਮਰਜ਼ੀ, ਗੱਲ ਬਿਹਾਰ ਦੀ ਆ ਬਸ, ਇਹ ਗੱਲ ਆ, ਠੀਕ ਆ।
ਵਿਹਾਰ ਦੀ ਗੱਲ, ਬਾਕੀ ਕੁਆਲਿਟੀ ਦੇ ਮਈਆਂ ਵਾ, ਵੱਡੀਆਂ ਮਈਆਂ ਵਾ,
ਹਾਂ, ਕੁਆਲਿਟੀ ਸਾਰੀ।
ਕੁਆਲਿਟੀ ਸੰਦੀਪ ਜੀ, ਕੁਆਲਿਟੀ।
ਕੁਆਲਿਟੀ ਪੂਰੀ।
ਮੇਰੀ ਇੱਕ ਗੱਲ ਸੁਣ ਲਾ, ਹਿਸਾਰ, ਜੀਂਦ, ਰੋਹਤਕ ਸਭ ਮਈਆਂ ਉਧਰ ਦੀਆਂ, ਲਾਈਫ ਟਾਈਮ ਚੱਲਦੀਆਂ 8-8 ਮਹੀਨੇ, 9-9 ਮਹੀਨੇ ਲਗਾਤਾਰ। ਹਾਂ, ਜਮਾਂ ਹੈ ਨਾ।
ਬਿਲਕੁਲ। ਚਲੋ ਠੀਕ ਹੈ ਬਾਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ, ਠੀਕ ਹੈ ਜੀ,
ਨੰਬਰ ਬੋਲਿਆ
ਚਲੋ
ਸਤਿ ਸ੍ਰੀ ਅਕਾਲ।
ਨਹੀਂ ਆਪਾਂ।
ਹੋਰ ਮੰਨਾ ਜੀ, ਫਿਰ ਬੋਲ ਦਿਓ ਫਿਰ ਨੰਬਰ ਆਪਣਾ।
ਨੰਬਰ 98554 40808। ਇੱਕ ਨੰਬਰ ਹੈਗਾ 98767 43209 ਜੀ।
ਪਿੰਡ ਮਾਨੋ ਚਾਲ,
ਪਿੰਡ ਮਾਨਚਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਜਦੋਂ ਮਰਜ਼ੀ ਆਓ, ਕੋਈ 2-4 ਪੀਸ ਤੇ ਮਿਲਣ, ਜ਼ਿਆਦਾ ਹੀ ਮਿਲਣਗੇ ਬਸ।
ਹਾਂਜੀ, ਮੈਂ ਨਾ ਮੋੜਨਾ ਹੀ ਜੀ ਕਿਸੇ ਨੂੰ
ਮੈਂ ਕਹਿੰਦਾ ਚਾਹੇ 10 ਲਾਉਣ ਡੇਲੀ,
10
ਸੰਦੀਪ ਜਿਹੜਾ ਵੀ ਆ ਗਿਆ।
10 ਡੇਲੀ ਲਾਓ ਭਾਨ।
10 ਕੋਈ ਜਾਂ ਮਰਜ਼ੀ
ਹੈਲੋ,
ਹਾਂ, ਮੈਂ ਨਾ ਮੋੜਨਾ ਨਹੀਂ, ਇਹ ਤਾਂ ਢਾਈ ਤੋਂ ਅੰਦਰ ਵਾਵਾ ਕਾਫੀ ਅੰਦਰ ਲਵਾ ਕੰਮ।
ਟੈਂਪੂ ਲੋਡ ਕਰਕੇ ਲੈ ਕੇ ਜਾਓ ਕਿ ਨਹੀਂ ਜੀ। ਮੋਨ ਮਤਲਬ ਗੱਲ ਮਗਾਰੀ ਬ੍ਰਾਂਚ ਹੀ ਖੋਲੀ ਬਾਈ ਉਹਨਾਂ ਨੇ ਇੱਥੇ।
ਹਾਂ,
5-4 ਦਿਨ ਹੋਰ ਖੜੋ, ਉੱਥੇ ਹਵੇਲੀ ਬਣਾਉਣ ਲੱਗੇ। 50 ਮਈਆਂ ਵਿਕਰੀ ਵਾਲੀਆਂ ਹਰ ਟਾਈਮ ਮਿਲਿਆ ਕਰਨਗੀਆਂ,
ਲਓ ਚਲੋ ਚੱਲਣ ਦੋ ਕੰਮ
ਬਹੁਤ ਭਰਤੀ ਭਰਤੀ ਵਾਲਾ ਕੰਮ ਰਹਿ ਗਿਆ।
50 ਮਈਆਂ ਹਰ ਟਾਈਮ ਵਿਕਰੀ ਵਾਲੀਆਂ।
ਜੇਸੀਬੀ ਲਿਆਂਦੀ, ਮਿੱਟੀ ਪੈਣ ਦੀ, ਮਿਸਤਰੀ
ਹਾਂ,
ਅੱਛਾ,
ਲੱਗਣੇ ਸੀ ਤੇ ਉਹ ਦੀਵਾਲੀ ਤੱਕ ਬਣਾ ਗਿਆ
ਆ ਦੀਵਾਲੀ ਤੱਕ ਬਣਾ ਕੇ 50 ਮੱਝਾਂ ਹਰ ਟਾਈਮ ਵਿਕਰੀ ਦੀਆਂ 24 ਘੰਟੇ।
ਫਿਰ ਮੈਂ ਵੱਲੇ ਜਾਣ ਦੀ ਲੋੜ ਨਹੀਂ ਫਿਰ ਇੱਥੇ ਹੀ।
ਪੱਕੀਆਂ 24 ਘੰਟੇ ਨਾ।
ਮੈਂ ਕਹਿੰਦਾ ਤੈਨੂੰ ਤੀਏ ਦਿਨ ਬੁਲਾਇਆ ਕਰਾਂ ਭਰਾ ਨੂੰ, ਹੋਰ ਜਲਦ ਯਾਰ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।